ਇਟਲੀ ਦੀ ਰਾਜਧਾਨੀ ਰੋਮ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਤੇ ਪਿਛਲੇ ਵਲੌਗ 'ਚ ਤੁਹਾਨੂੰ ਘੁਮਾਇਆ ਸੀ ਇਹ ਸਾਰਾ ਸ਼ਹਿਰ, ਤੇ ਅੱਜ ਅਸੀਂ ਤੁਹਾਨੂੰ ਘੁਮਾਉਣ ਜਾ ਰਹੇ ਹਾਂ ਇਹ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ ਹੋਰ ਦੇਸ਼ ਪੈਂਦਾ ਹੈ ਜਿਹਦਾ ਨਾਮ ਹੈ Vatican City, ਜਿਹਦੇ ਬਾਰੇ ਤੁਸੀਂ ਸੁਣਿਆ ਹੋਣਾ ਕਿ ਜਿਹੜਾ ਕ੍ਰਿਸਚੀਅਨ ਰਿਲੀਜਨ ਦਾ ਜਿਹੜਾ ਬਿਲਕੁਲ ਹੈੱਡ ਆ, ਜਿਹਨੂੰ ਪੋਪ ਕਹਿ ਦਿੰਦੇ ਆ, ਉਹ ਇਸ ਮਤਲਬ ਦੇਸ਼ ਦੇ ਵਿੱਚ ਬੈਠਦਾ। ਕਿੱਡਾ ਕੁ ਦੇਸ਼ ਹੈ, ਕਿਹੋ ਜਿਹਾ ਇਹਦਾ ਆਲਾ ਦੁਆਲਾ ਹੈ ਤੇ ਕਿੰਨੀ ਇਹਦੀ ਟਿਕਟ ਹੈ, ਕਿਵੇਂ ਅੰਦਰ ਜਾਇਆ ਜਾ ਸਕਦਾ, ਸਾਰਾ ਕੁਝ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ। ਸਵੇਰ ਦੇ ਵਜੇ ਹੋਇਆ 9:30 ਤੇ ਅਸੀਂ ਐਂਟਰੀ ਕਰ ਰਹੇ ਹਾਂ ਕਿਸੇ ਗਰੁੱਪ ਦੇ ਨਾਲ। ਤੇ ਵੈਸੇ Vatican City ਦੀਆਂ ਟਿਕਟਸ ਆ ਜਿਹੜੀਆਂ ਮਿਲਦੀਆਂ ਨੇ, ਇਹੋ ਜਿਹੀਆਂ ਆਹ ਟਿਕਟ ਹੁੰਦੀ ਹੈ, ਇਹ Vatican City ਦੀਆਂ ਟਿਕਟਸ ਹੈ। ਕੱਲ੍ਹ ਬੜੀ ਮੁਸ਼ਕਲ ਦੇ ਨਾਲ ਇਹ ਟਿਕਟਾਂ ਲਈਆਂ ਤੇ ਹੁਣ ਇਹ ਗਰੁੱਪ ਦੇ ਨਾਲ ਹੀ ਸਾਨੂੰ ਐਂਟਰੀ ਕਰਨੀ ਪਊਗੀ। ਪਤਾ ਨਹੀਂ ਗਰੁੱਪ 'ਚ ਹੁਣ ਕਿੰਨੇ ਕੁ ਜਾਣੇ ਹੋਣਗੇ। ਲਓ ਜੀ, ਇਹ ਬੇਬੇ ਜੀ ਹੋ ਗਏ ਤਿਆਰ। ਇਹ ਕਹਿੰਦਾ ਇੱਕ ਸਾਈਡ ਤੇ ਲੱਗ ਜਾਓ, ਲਾਲ ਝੰਡੀ ਨੂੰ ਫੋਲੋ ਕਰਦੇ ਰਹਿਣਾ ਅਸੀਂ ਸਾਰਾ ਦਿਨ। ਅੱਜ ਸਾਡਾ ਦੂਜਾ ਟੂਰ ਹੈ ਇਹ ਗਰੁੱਪ ਟੂਰ ਨਾਲ, ਤੇ ਨਹੀਂ ਅਸੀਂ ਬਹੁਤ ਘੱਟ ਜਾਂਦੇ ਹੁੰਦੇ ਹਾਂ। Vatican City ਨੂੰ ਦੇਖਣ ਲਈ ਨਾ ਦੁਨੀਆ ਭਰ ਤੋਂ ਲੋਕ ਆਉਂਦੇ ਆ। ਇਹ ਦੇਖੋ ਪੂਰੇ ਗਰੁੱਪਸ ਦੇ ਗਰੁੱਪਸ ਖੜੇ ਆ। ਇਕੱਲੇ ਦੀ ਇਹਦੀ ਟਿਕਟ ਮਿਲਣੀ ਬਹੁਤ ਮੁਸ਼ਕਲ ਆ ਤੇ 2-2 ਮਹੀਨੇ ਪਹਿਲਾਂ ਜਾਂ ਘੱਟੋ ਘੱਟ ਮਹੀਨਾ ਦਾ ਮੰਨੋ, ਮਹੀਨਾ ਪਹਿਲਾਂ ਤੁਹਾਨੂੰ ਆਨਲਾਈਨ ਬੁਕਿੰਗ ਕੱਢਣੀ ਪੈਂਦੀ ਹੈ, ਫਿਰ ਟਿਕਟ ਮਿਲਦੀ ਹੈ। ਤੇ ਸਾਨੂੰ ਵੀ ਨਹੀਂ ਮਿਲ ਰਹੀ ਸੀ, ਅਸੀਂ ਐਕਸਟਰਾ ਪੈਸੇ ਦਿੱਤੇ ਆ। ਮੇਰੇ ਖਿਆਲ 'ਚ 150 ਯੂਰੋ, ਇੰਡੀਆ ਦਾ ਮੰਨੋ ਕੋਈ 12-15 ਹਜ਼ਾਰ ਰੁਪਏ ਐਕਸਟਰਾ ਦਿੱਤਾ ਹੈਗਾ, ਤਾਂ ਫਿਰ ਟਿਕਟ ਮਿਲੀ ਆ, ਉਹ ਵੀ ਆ ਗਰੁੱਪ 'ਚ। ਜਿਹੜਾ ਨਾ ਇਹ ਕੰਟਰੀ ਹੈ Vatican City, ਇਹਦਾ ਮਤਲਬ ਫਲੈਗ ਵੀ ਅਲੱਗ ਹੈ, ਪੁਲਿਸ ਵੀ ਅਲੱਗ ਹੈ, ਕਰੰਸੀ ਵੀ ਅਲੱਗ ਹੈ, A to Z system ਹੀ ਅਲੱਗ ਆ।
ਪੋਸਟ ਆਫਿਸ ਵੀ, ਕਰੰਸੀ ਵੀ।
ਤੇ ਹਾਂਜੀ, ਪੋਸਟ ਆਫਿਸ ਵੀ ਅਲੱਗ ਹੈ। ਹਾਂਜੀ, ਤੇ ਆਹ ਕੰਧ ਲੱਗੀ ਹੋਈ ਹੈ ਦੇਖੋ ਇਧਰਲੇ ਪਾਸੇ, ਜਿੱਥੇ ਅਸੀਂ ਇਹਦੇ ਇੱਧਰ ਇੱਧਰ ਸਾਰਾ ਇਹ ਇਟਲੀ ਹੈਗਾ, ਮਤਲਬ ਰੋਮ ਹੈ ਇਹ। ਰੋਮ ਦੇ ਵਿੱਚ ਇਹ ਕੰਧ ਦੇ ਇੱਧਰਲੇ ਪਾਸੇ ਇੱਕ ਹੋਰ ਦੇਸ਼ ਹੈ ਅੰਦਰਲੇ ਪਾਸੇ। ਦੇਖ ਲਓ ਕਿਵੇਂ ਪੋਸੀਬਲ ਹੈ।
ਦੇਸ਼ 'ਚ ਹੀ ਦੇਸ਼।
ਨਹੀਂ ਬਾਰਡਰ ਲੱਗਿਆ ਹੁੰਦਾ ਹੈਗਾ, ਕਿੰਨਾ ਕੁਛ, ਪੁਲਿਸ ਫੌਜ, ਇੱਥੇ ਸਭ ਕੁਝ ਨਹੀਂ ਹੈਗਾ, ਕਿਉਂਕਿ ਧਰਮ ਸੇਮ ਆ। ਧਰਮਾਂ ਦੀ ਬਾਹਲੀ ਵੱਡੇ ਮਸਲੇ ਹੁੰਦੇ ਆ ਅਸਲ ਧਰਮਾਂ ਦੀ ਲੜਾਈ, ਜਿੱਥੇ ਧਰਮ ਚੇਂਜ ਹੋ ਜੇ। ਕਦੋਂ ਦੇ ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਜਿੰਨੀ ਵੀ ਕੰਧ ਹੈ ਇਹਦੇ ਨਾਲ ਨਾਲ ਸਾਰੀ ਲਾਈਨ ਹੀ ਲਾਈਨ ਹੈਗੀ।
ਇਹਨਾਂ ਦੀ ਤਾਂ ਸ਼ਾਮ ਤੱਕ ਵਾਰੀ ਆਊ।
ਤੇ ਹਾਂਜੀ, ਇਹ ਕੰਧ ਇਹ ਨਾ ਦੇਸ਼ 'ਚ ਅੰਦਰ ਵੜਨ ਦਾ ਵੀਜ਼ਾ ਨਹੀਂ ਲੱਗਦਾ, ਪਾਸਪੋਰਟ ਨਹੀਂ ਲੱਗਦਾ। ਵੀਜ਼ਾ ਤੁਹਾਡੇ ਕੋਲ ਇਟਲੀ ਦੀ ਹੈ, ਉਹੀ ਸੇਮ ਹੈ, ਬਸ ਟਿਕਟ ਲੱਗਦੀ ਹੈ ਇਹਦੇ ਅੰਦਰ ਜਾਣ ਦੀ। ਟਿਕਟ ਦਾ ਤੁਹਾਨੂੰ ਦੱਸ ਹੀ ਦਿੱਤਾ, ਉਹ ਐਡਵਾਂਸ 'ਚ ਬੁੱਕ ਕਰਨੀ ਪੈਣੀ ਹੈ, ਨਹੀਂ ਫਿਰ ਤੁਹਾਨੂੰ ਇੰਨੀ ਕੁ ਰਿਸ਼ਵਤ ਲਾ ਲਓ ਜਾਂ ਹੋਰ ਐਕਸਟਰਾ ਪੈਸੇ ਦੇਣੇ ਪੈਣੇ ਹੈ, ਤੇ ਫਿਰ ਤੁਹਾਨੂੰ ਅੰਦਰ ਜਾਣ ਦੀ ਮਤਲਬ ਵਾਰੀ ਮਿਲਦੀ ਹੈਗੀ। ਤੇ ਬੈਟਰ ਇਹ ਹੈ, ਜਦੋਂ ਵੀ ਤੁਹਾਡਾ ਪਲਾਨ ਹੈ Vatican City ਦੀਆਂ ਆਨਲਾਈਨ ਟਿਕਟ ਕੱਢ ਲਿਓ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ।
ਤੇ ਉੱਥੇ ਭਾਵੇਂ ਜੇ ਪੋਪ ਨਾਲ ਮਿਲਣਾ, ਉਹਦੀ ਅਲੱਗ ਟਿਕਟ ਹੈ ਤੇ ਬੜੀ ਤਰ੍ਹਾਂ ਤਰ੍ਹਾਂ ਦੀ ਟਿਕਟ ਮਿਲਦੀ ਹੈਗੀ। ਤੇ ਜਿਵੇਂ ਜਿੰਨਾ ਕੁ ਗੁੜ ਪਾਉਂਗੇ ਉਨਾ ਕੁ ਮਿੱਠਾ। ਤੇ ਇਹਦੇ ਅੰਦਰ ਬਹੁਤ ਸਾਰੇ ਮਿਊਜ਼ੀਅਮ ਹੈ ਤੇ ਉਹ ਘੁੰਮਣੇ ਆ, ਸਾਰੇ ਘੁੰਮਣੇ ਆ, ਅੱਧੇ ਘੁੰਮਣੇ ਆ, ਮੇਨ ਕੀ ਦੇਖਣਾ, ਅਲੱਗ-ਅਲੱਗ ਟਿਕਟ ਆ ਉਹ ਹਿਸਾਬ ਨਾਲ ਉਵੇਂ।
ਸਤਿ ਸ਼੍ਰੀ ਅਕਾਲ ਜੀ।
ਸਿਕਿਉਰਿਟੀ ਦੇ ਏਡੇ ਤਕੜੇ ਸਿਸਟਮ ਲਾਏ ਹੋਏ ਨਾ ਸਾਰੇ ਕਿਤੇ ਇਹਨਾਂ ਨੇ, ਜਿੱਥੋਂ ਜਿੱਥੋਂ ਵੀ ਐਂਟਰੀ ਪੁਆਇੰਟਸ ਨੇਗੇ। ਤੇ ਹੁਣ ਅੰਦਰਲੇ ਪਾਸੇ ਆ ਚੈੱਕ ਇਨ ਹੋ ਰਿਹਾ ਹੈ ਸਾਡਾ। ਆ ਏਅਰਪੋਰਟ ਤੇ ਮਸ਼ੀਨ ਲੱਗੀਆਂ ਹੁੰਦੀਆਂ ਹੋਈਆਂ, ਉੱਥੇ ਚੈਕਿੰਗ ਹੁੰਦੀ ਆ ਉਹਦੇ ਵਿੱਚੋਂ ਦੀ, ਉਹੀ ਸੇਮ ਆ। ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਦੁਨੀਆ ਦੇ ਸਭ ਤੋਂ ਛੋਟੇ ਦੇਸ਼ 'ਚ ਤੁਹਾਡਾ ਸਵਾਗਤ ਹੈ। ਤੇ ਸਿਰਫ 7 ਪਤਾ ਨਹੀਂ 800 ਜਣਾ ਰਹਿੰਦਾ ਕਹਿੰਦੇ ਇਹ ਮੁਲਕ ਦੇ ਵਿੱਚ। ਤੇ ਅਸੀਂ ਅੰਦਰਲੇ ਪਾਸੇ ਪਹੁੰਚ ਗਏ ਹੁਣ ਇਹਦੇ ਕੰਧ ਨੂੰ ਟੱਪ ਕੇ, ਕੰਧ ਪਾਰ ਕਰਕੇ। ਤੇ ਹੁਣ ਤੁਹਾਨੂੰ ਅੰਦਰੋਂ ਸਾਰਾ ਆਲਾ ਦੁਆਲਾ ਦਿਖਾਉਨੇ ਆ।
ਪੂਰੀ ਰਿਪਨ ਐ ਨਾ ਐਸੀ ਜਿਵੇਂ ਇਮੀਗ੍ਰੇਸ਼ਨ ਹੋਈ ਹੁੰਦੀ ਹੈ ਨਾ ਪੂਰਾ।
ਹਾਂਜੀ, ਸਿਕਿਉਰਿਟੀ ਬਹੁਤ ਮਤਲਬ ਐਡਵਾਂਸ ਲੈਵਲ ਦੀ ਸੀ। ਤੇ ਬਟ ਇਹ ਸੀਗਾ ਇਮੀਗ੍ਰੇਸ਼ਨ ਤਾਂ ਇੱਥੇ ਹੁੰਦੀ ਨਹੀਂ, ਜਿਵੇਂ ਤੁਹਾਨੂੰ ਦੱਸਿਆ ਹੈ ਇਟਲੀ ਦੇ ਵਿੱਚ ਹੀ ਆ ਤੇ ਰੋਮ ਦੇ ਵਿੱਚ ਹੀ ਆ, ਸ਼ਹਿਰ 'ਚ ਹੀ ਆ। ਇੱਥੋਂ ਸ਼ਾਇਦ ਉੱਪਰ ਨਾ ਉਹ ਡੋਮ ਤੇ ਵੀ ਜਾਵਾਂਗੇ, ਜਿਹੜਾ ਤੁਹਾਨੂੰ ਉੱਪਰ ਦਿਖਦਾ ਨਾ, ਉਹਦੇ ਉੱਪਰ ਚੜਾਂਗੇ, ਉੱਥੋਂ ਸਾਰਾ ਰੋਮ ਦਾ ਆਲਾ ਦੁਆਲਾ ਵੀ ਦਿਖਦਾ ਹੈਗਾ। ਇਹ ਹੁਣ ਅਸੀਂ ਪਹੁੰਚ ਗਏ ਹਾਂ ਬਿਲਕੁਲ ਮੇਨ ਏਰੀਏ ਦੇ ਵਿੱਚ ਤੇ ਇਹਦੇ ਫਰੰਟ ਤੇ। ਤੇ ਜਿਹੜਾ ਵੈਟੀਕਨ ਸਿਟੀ ਦਾ ਫਰੰਟ ਹੈ, ਜਾਂ ਤੁਸੀਂ ਗੂਗਲ ਤੇ ਫੋਟੋਸ 'ਚ ਦੇਖੋਗੇ ਤਾਂ ਤੁਹਾਨੂੰ ਆਹ ਦੇਖਣ ਨੂੰ ਮਿਲੂਗਾ। ਤੇ ਵੈਸੇ ਤੁਹਾਨੂੰ ਦੱਸਾਂ, ਜਿਹੜੀ ਸਾਡੀ ਐਂਟਰੀ ਹੋਈ ਉਹ ਪਿਛਲੇ ਦਰਵਾਜ਼ੇ ਤੋਂ ਹੋਈ ਹੈ। ਕਈ ਥਾਵਾਂ ਇਹਦੇ ਕੰਧ ਲੱਗੀ ਹੋਈ ਹੈ ਵੈਟੀਕਨ ਸਿਟੀ ਦੇ, ਤੇ ਜਿਹੜਾ ਰੋਮ ਨਾਲੋਂ ਇਹਨੂੰ ਪੂਰੇ ਇਟਲੀ ਨਾਲੋਂ ਅਲੱਗ ਕਰਦਾ। ਤੇ ਕਈ ਥਾਵੇਂ ਕੁਛ ਇਹੋ ਜਿਹਾ ਬਾਰਡਰ ਹੈ। ਉਹ ਪਰਾਂ ਜਿਹੜੀ ਰੋਮ ਦੀ ਪੁਲਿਸ ਤੁਰੀ ਫਿਰਦੀ ਹੈ, ਅਸੀਂ ਹੁਣ ਵੈਟੀਕਨ ਸਿਟੀ 'ਚ ਖੜੇ ਹਾਂ ਤੇ ਆਹ ਬਾਰਡਰ ਹੈ ਇਹਦਾ। ਤੇ ਹੁਣ ਹਾਂਜੀ, ਤੇ ਹੁਣ ਜੇ ਮੈਂ ਤੁਹਾਨੂੰ ਐਗਜ਼ੈਕਟਲੀ ਕਹਾਂ ਕਿ ਇਧਰਲੇ ਪਾਸੇ, ਜੇ ਤੁਸੀਂ ਇਧਰਲੇ ਪਾਸੇ ਜਾਓਗੇ ਨਾ, ਆਹ ਹੋਰ ਦੇਸ਼ ਹੈ, ਇਧਰਲੇ ਪਾਸੇ ਇਹ ਹੋਰ ਦੇਸ਼ ਹੈ, ਇਟਲੀ ਹੈ, ਤੇ ਇੱਧਰ ਵੈਟੀਕਨ ਸਿਟੀ ਹੈਗਾ।
ਅੱਛਾ, ਇਹ ਬਾਰਡਰ ਆ ਰਿਪਨ?
ਤੇ ਇਹ ਦੇਸ਼ ਦੇਸ਼ ਹੈ। ਜਦੋਂ ਤੁਸੀਂ ਗੂਗਲ ਮੈਪ ਤੇ ਇਹਨੂੰ ਦੇਖੋਗੇ, ਉੱਥੇ ਸਰਚ ਕਰਿਓ। ਖੁਸ਼ੀ, ਤੁਸੀਂ ਦੇਖਿਆ ਗੂਗਲ ਮੈਪ ਤੇ?
ਹੂੰ ਹੂੰ।
ਗੂਗਲ ਮੈਪ ਤੇ ਇਹਨੂੰ ਸਰਚ ਕਰੋ, ਸਾਰਿਆਂ ਨੂੰ ਨਾਲੇ ਦਿਖਾਉਂਦੇ ਆ। ਗੂਗਲ ਮੈਪ ਤੇ ਜਦੋਂ ਇਹਨੂੰ ਸਰਚ ਕਰੋਗੇ ਨਾ, ਤੇ ਤੁਹਾਨੂੰ ਫਿਰ ਪਤਾ ਲੱਗਣਾ ਹੈਗਾ। ਤੇ 2012 ਮੂਵੀ ਦੇ ਵਿੱਚ ਜਿਹਨੇ ਦੇਖੀ ਹੈ, ਜਦੋਂ ਕਹਿੰਦੇ ਸੀ ਦੁਨੀਆ ਖਤਮ ਹੋ ਜਾਣੀ ਆ, ਉਦੋਂ ਉਹ ਡੋਮ ਵੀ ਡਿੱਗਦਾ ਹੁੰਦਾ। ਇਹ ਡੋਮ ਹੈ ਜਿਹੜਾ ਡਿੱਗ ਜਾਂਦਾ ਹੁੰਦਾ। ਇਹਦੇ ਉੱਪਰਲੇ ਪਾਸੇ ਵੀ ਜਾ ਸਕਦੇ ਹਾਂ, ਉੱਪਰੋਂ ਪੂਰਾ ਵੈਟੀਕਨ ਦਾ ਵਿਊ ਵੀ ਦੇਖ ਸਕਦੇ ਹਾਂ। ਵੈਟੀਕਨ ਸਿਟੀ ਦਾ ਜਿਹੜਾ ਇਹ ਵਾਲਾ ਏਰੀਆ, ਇਹ ਫ੍ਰੀ ਹੈ ਸਾਰਿਆਂ ਲਈ, ਮਤਲਬ ਤੁਸੀਂ ਬਿਨਾਂ ਟਿਕਟ ਤੋਂ ਵੀ ਇੱਥੇ ਆ ਕੇ ਦੇਖ ਸਕਦੇ ਹੋ, ਬਾਰਡਰ ਟੱਪ ਕੇ ਦੇਖ ਸਕਦੇ ਹੋ ਬੇਸਿਕਲੀ। ਤੇ ਪਰ ਜਿਹੜੀਆਂ ਇਹਦੇ ਅੰਦਰ ਦੀਆਂ ਇੰਪੋਰਟੈਂਟ ਚੀਜ਼ਾਂ, ਜਿਵੇਂ ਇਹਦਾ ਇਤਿਹਾਸ ਹੈ, ਹਿਸਟਰੀ ਪਈ ਹੈ ਸਾਰੀ, ਤੇ ਮਿਊਜ਼ੀਅਮ ਹੈ, ਤੇ ਉਹ ਚੀਜ਼ਾਂ ਤੁਸੀਂ ਮਤਲਬ ਨਹੀਂ ਦੇਖ ਸਕਦੇ, ਉਹਦੇ ਲਈ ਟਿਕਟ ਲੱਗਦੀ ਹੈਗੀ। ਇਸੇ ਕਰਕੇ ਟਿਕਟ ਦਾ ਝੰਜਟ ਸੀ ਸਾਨੂੰ, ਮਤਲਬ ਬੜੀ ਮੁਸ਼ਕਲ ਦੇ ਨਾਲ ਅਸੀਂ ਟਿਕਟ ਖਰੀਦੀ ਹੈ। ਤੇ ਟਿਕਟ ਸਸਤੀ ਵੀ ਮਿਲ ਜਾਂਦੀ ਹੈ ਵੀ ਮੈਂ ਤੁਹਾਨੂੰ ਇੱਥੇ ਹੀ ਮੈਂਸ਼ਨ ਕਰਦਾ, ਜਿਹੜੀ ਸਸਤੀ ਟਿਕਟ ਹੋਊਗੀ ਉਹਦੇ ਲਈ ਆ ਲਾਈਨ, ਇੱਕ ਛੋਟੀ ਜਿਹੀ ਤੁਹਾਨੂੰ ਮੈਂ ਲਾਈਨ ਦਿਖਾਉਣਾ ਇੱਥੇ ਖੜ੍ਹ ਕੇ, ਤੇ ਉਹ ਫਿਰ ਲਾਈਨ 'ਚ ਖੜ੍ਹਨਾ ਪਊ। ਮੈਨੂੰ ਲੱਗਦਾ ਘੱਟੋ ਘੱਟ 4 ਜਾਂ 5 ਘੰਟੇ ਲਾਈਨ 'ਚ ਤੁਹਾਨੂੰ ਲੱਗਣਾ ਪੈਣਾ ਹੈਗਾ। ਤੇ ਦੁਨੀਆ ਦੀ ਮੈਂ ਤਾਂ ਕਹੂੰਗਾ, ਕਿਉਂਕਿ ਅਸੀਂ
ਤੇ ਦੂਸਰੀ ਗੱਲ ਇੱਥੇ ਇਹ ਵੀ ਆ ਰਿਪਨ, ਇੱਕ ਪੈਲੇਸ ਵੀ ਆ ਜਿਹਨੂੰ ਮਤਲਬ ਮਿਊਜ਼ੀਅਮ ਵੀ ਕਹਿੰਦੇ ਨੇ ਉਹਨੂੰ, ਤੇ ਉਹ 300-400 ਸਾਲ ਪਹਿਲਾਂ ਬੰਦ ਹੋ ਗਿਆ ਸੀ, ਮਤਲਬ 300-400 ਸਾਲ ਬਾਅਦ ਖੋਲਿਆ, ਪਹਿਲਾਂ ਸ਼ਟ ਡਾਊਨ ਸੀਗਾ।
ਹਾਂਜੀ ਹਾਂਜੀ,
ਤਾਂ ਮਤਲਬ ਉਹ ਕਹਿੰਦੇ ਨੇ ਵੀ ਜੇ ਤੁਹਾਨੂੰ ਮੌਕਾ ਮਿਲਿਆ ਤਾਂ ਤੁਹਾਨੂੰ ਦੇਖਣਾ ਚਾਹੀਦਾ ਉਹਨੂੰ।
ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਮੈਂ ਗੱਲ ਕਰ ਰਿਹਾ ਸੀ ਵੀ ਦੁਨੀਆ ਦੀ ਅਸੀਂ ਸਭ ਤੋਂ ਵੱਡੀ ਲਾਈਨ, ਕਿਉਂਕਿ ਅਸੀਂ ਆਪਣੀ ਜ਼ਿੰਦਗੀ 'ਚ ਐਡੀ ਵੱਡੀ ਲਾਈਨ ਨਹੀਂ ਦੇਖੀ, ਉਹ ਤੁਹਾਨੂੰ ਹੁਣ ਦਿਖਾਉਣਾ। ਜਿੱਥੇ ਕੁ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਉਹ ਉੱਥੋਂ ਲਾਈਨ ਉਹ ਉੱਥੋਂ ਤੁਰੀ ਆਉਂਦੀ ਹੈ। ਦੇਖੋ ਬਾਹਰਲੇ ਪਾਸਿਓਂ ਸ਼ੁਰੂ ਹੋਈ ਹੈ ਇਹ, ਤੇ ਇੱਥੋਂ ਦੀ ਹੁੰਦੇ ਹੁੰਦੇ ਤੁਸੀਂ ਦੇਖੋ ਜਿੰਨਾ ਤੁਹਾਨੂੰ ਏਰੀਆ ਦਿਖਾਇਆ ਸੀਗਾ ਵੈਟੀਕਨ ਸਿਟੀ ਦਾ, ਤੇ ਇਧਰਲੇ ਪਾਸੇ ਹੁੰਦੇ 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 ਤੇ ਉਹ ਉੱਥੋਂ ਦੀ ਜਾਂਦੇ ਜਾਂਦੇ ਉਹਦੇ ਅੰਦਰ ਜਾਣਾ ਸਭ ਨੇ। ਬਸ ਮੁੱਕ ਦੀ ਗੱਲ ਇਹ ਆ, ਤੇ ਸਾਨੂੰ ਸਕਿੱਪ ਦੀ ਲਾਈਨ ਐਕਸਟਰਾ ਪੈਸੇ ਦੇ ਕੇ ਤੁਸੀਂ ਲਾਈਨ ਸਕਿੱਪ ਕਰ ਸਕਦੇ ਹੋ। ਇਹਦੇ ਚੋਂ ਇੱਕ ਤਾਂ ਮੇਨ ਡੋਮ ਹੈਗਾ ਤੇ ਜਿਹਨੂੰ ਚਰਚ ਕਹਿ ਦਿੰਦੇ ਆ, ਪਹਿਲਾਂ ਉਹ ਦੇਖਾਂਗੇ, ਪੋਪ ਦੀ ਰਿਹਾਇਸ਼ ਕਿੱਥੇ ਆ ਉਹ ਦੇਖਾਂਗੇ, ਤੇ ਉਸ ਤੋਂ ਬਾਅਦ ਵੈਟੀਕਨ ਮਿਊਜ਼ੀਅਮ ਹੈ ਜਿਹ 'ਚ ਪੂਰਾ ਅੱਜ ਤੋਂ 2000 ਸਾਲ ਪੁਰਾਣਾ, ਜਦੋਂ ਤੋਂ ਜੀਸਸ ਕ੍ਰਾਈਸਟ ਤੋਂ ਲੈ ਕੇ ਸਾਰਾ ਹਿਸਟਰੀ ਪਈ ਹੈ, ਤੇ ਉਹ ਸਾਰਾ ਤੁਹਾਨੂੰ ਦਿਖਾਉਣਾ ਹੈਗਾ। ਤੇ ਸਟੈਪ ਬਾਏ ਸਟੈਪ ਅੰਦਰ ਚੱਲਾਂਗੇ, ਤੇ ਜਿਹੜਾ ਇਹ ਛੋਟਾ ਜਿਹਾ ਦੇਸ਼ ਹੈ ਉੱਪਰੋਂ ਕਿਹੋ ਜਿਹਾ ਦਿਖਦਾ, ਚਰਚ ਦੇ ਉੱਪਰ ਜਾ ਕੇ ਦੇਖ ਸਕਦੇ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਅਸੀਂ ਚਰਚ ਦੇ ਵਿੱਚ ਐਂਟਰ ਹੋਣ ਲੱਗੇ ਹਾਂ ਹੁਣ। ਮੈਨੂੰ ਐਂ ਲੱਗਦਾ ਬਾਹਰਲੇ ਪਾਸੇ ਤੋਂ ਦੇਖ ਕੇ ਕਿ ਅਸੀਂ ਲਾਈਫ 'ਚ ਪਹਿਲੀ ਵਾਰ ਇਦਾਂ ਦੀ ਚਰਚ ਦੇਖਾਂਗੇ। ਕਿਆ ਬਾਤ ਹੈ, ਸੱਚੀ ਲਾਈਫ 'ਚ ਪਹਿਲੀ ਵਾਰੀ ਦੇਖ ਰਹੇ ਹਾਂ। ਵਾਹ, ਦੁਨੀਆ ਦੇ ਨਾ ਕਿੰਨੇ ਮਹਾਨ ਬੰਦੇ ਹੋਣਗੇ ਤੇ ਜਿਨ੍ਹਾਂ ਨੇ ਇਹ ਸਾਰਾ ਕੁਝ ਬਣਾਇਆ। ਯਾਰ ਕਮਾਲ ਦੀਆਂ ਕਲਾਕਾਰੀਆਂ, ਕਮਾਲ ਦੀਆਂ ਪੇਂਟਿੰਗਸ, ਜਿਵੇਂ ਦੱਸਿਆ ਲਾਈਫ 'ਚ ਪਹਿਲੀ ਵਾਰੀ ਦੇਖਿਆ ਇਹ ਸਭ। ਵੈਟੀਕਨ ਸਿਟੀ ਮਤਲਬ ਜਿਹੜਾ ਨਾਮ ਹੈ ਇਸੇ ਕਰਕੇ ਪੂਰੀ ਦੁਨੀਆ 'ਚ ਮਸ਼ਹੂਰ ਹੈ, ਇਸੇ ਕਰਕੇ ਬਾਹਰ ਇੰਨਾ ਇਕੱਠ, ਲਾਈਨਾਂ ਲੱਗੀਆਂ ਹੋਈਆਂ, ਲੋਕ ਇਹਨੂੰ ਦੇਖਣ ਆਉਂਦੇ ਆ। ਇਹ ਪੋਪ ਦੇ ਘਰ ਦੇ ਗਾਈਡ ਆ, ਤੇ ਜਿਵੇਂ ਰਾਣੀ ਦੇ ਗਾਈਡ ਦੇਖੇ ਸੀ ਨਾ, ਤੇ ਹੱਲਣ ਦਾ ਇਹਨਾਂ ਨੂੰ ਵੀ ਨਹੀਂ ਹੁਕਮ ਹੁੰਦਾ, ਸਾਵਧਾਨ ਖੜੇ ਰਹਿੰਦੇ। ਦੇਖੋ ਐਂ ਖੜਾ ਜਾ।
ਰਿਪਨ, ਅੱਖਾਂ ਵੀ ਨਹੀਂ ਝਪਕਾਉਂਦੇ ਹੈਗੇ, ਮੈਂ ਦੇਖਿਆ ਸੀ ਇੱਥੇ ਖੜ ਕੇ।
ਹਾਂਜੀ, ਅੰਦਰਲੇ ਪਾਸੇ ਘਰ ਆ ਤੇ ਇਹ ਤੋਂ ਅੱਗੇ ਜਾਣਾ ਅਲਾਊਡ ਨਹੀਂ ਹੈਗਾ, ਤੇ ਬਾਹਰ ਇੱਥੇ ਖੜ ਕੇ ਲੋਕ ਦੇਖ ਸਕਦੇ ਆ।
ਹੂੰ।
ਇਹ ਦੇਖੋ ਸਾਰਾ ਆਲਾ ਦੁਆਲਾ ਇੱਥੋਂ ਤੁਸੀਂ ਖੜ ਕੇ ਦੇਖ ਸਕਦੇ ਹੋ ਸਾਰਾ ਕੁਝ।
ਜਿਹੜਾ ਨਾ ਵੈਟੀਕਨ ਸਿਟੀ ਹੈ, ਇਹਨੂੰ ਤੁਸੀਂ ਕ੍ਰਿਸਚੀਅਨ ਰਿਲੀਜਨ ਦਾ ਸਭ ਤੋਂ ਮਤਲਬ ਹੈੱਡ ਆਫਿਸ ਮੰਨ ਸਕਦੇ ਹੋ। ਜਾਂ ਸੌਖੇ ਸ਼ਬਦਾਂ 'ਚ ਤੁਹਾਨੂੰ ਦੱਸਾਂ, ਜਿਵੇਂ ਆਪਣੇ ਸਿੱਖ ਧਰਮ 'ਚ ਅਕਾਲ ਤਖਤ ਹੈ ਤੇ ਅਕਾਲ ਤਖਤ ਤੇ ਮਤਲਬ ਉੱਥੇ ਅਕਾਲ ਤਖਤ ਦਾ ਇੱਕ ਜਥੇਦਾਰ ਲਾਇਆ ਜਾਂਦਾ ਹੈ, ਹਨਾ। ਤੇ ਉਵੇਂ ਇੱਥੇ ਈਸਾਈ ਧਰਮ 'ਚ ਬਸ ਪੋਪ ਹੁੰਦਾ ਇੱਕ, ਜਿਹੜਾ ਸਭ ਤੋਂ ਹੈੱਡ ਉੱਚੀ ਉਪਾਧੀ ਹੈ। ਤਾਂ ਹੀ ਕਰਕੇ ਮਤਲਬ ਇੱਥੇ ਇੰਨੀ ਰਿਸਪੈਕਟ, ਇੰਨੀ ਮਤਲਬ ਇਸ ਵੈਟੀਕਨ ਸਿਟੀ ਨੂੰ ਦਿੱਤੀ ਜਾਂਦੀ ਹੈ, ਕਿਉਂਕਿ ਦੁਨੀਆ ਭਰ ਦੇ ਜਿੰਨੇ ਕ੍ਰਿਸਚਨ ਦੇਸ਼ ਨੇ ਜਾਂ ਰਿਲੀਜਨ ਹੈ, ਸਾਰੇ ਇਹਨੂੰ ਮੰਨਦੇ ਆ। ਜਾਂ ਬੁੱਧ ਧਰਮ 'ਚ ਜਿਵੇਂ ਦਲਾਈ ਲਾਮਾ, ਹਰੇਕ ਧਰਮ 'ਚ ਇੱਕ ਨਾ ਇੱਕ ਉਪਾਧੀ ਹੁੰਦੀ ਹੈ ਜਿਹੜੀ ਸਭ ਤੋਂ ਉੱਪਰ ਹੁੰਦੀ ਹੈ, ਹੈ ਨਾ। ਤੇ ਜਿਵੇਂ ਆਪਣੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੈਗੇ ਆ ਜਥੇਦਾਰ, ਉਹ ਤਾਂ ਬਦਲਦੇ ਰਹਿੰਦੇ ਆ, ਉਹਨਾਂ ਨੂੰ ਸਾਲ ਬਾਅਦ, 2 ਸਾਲ ਬਾਅਦ ਆਪਣੀ ਮਰਜ਼ੀ ਨਾਲ ਜਾਂ ਬਦਲ ਦਿੰਦੇ ਆ। ਜਿਹੜੀ ਪੋਪ ਦੀ ਚੋਣ ਹੁੰਦੀ ਹੈ, ਉਹ ਉਹਨਾਂ ਦੀ ਡੈਥ ਤੋਂ ਬਾਅਦ ਹੀ ਹੁੰਦੀ ਹੈ, ਕਿ ਜਿੰਨਾ ਟਾਈਮ ਜਿਹੜੇ ਪੋਪ ਹੁਣ ਹੈਗੇ ਆ, ਮਤਲਬ ਉਹ ਜਿੰਨਾ ਟਾਈਮ ਉਹਨਾਂ ਦੀ ਡੈਥ ਨਹੀਂ ਹੁੰਦੀ, ਓਨਾ ਟਾਈਮ ਜਿਹੜਾ ਨਵਾਂ ਪੋਪ ਹੈ ਉਹ ਚੁਣਿਆ ਨਹੀਂ ਜਾਂਦਾ ਹੈਗਾ। ਤੇ ਇਹਨੂੰ ਜਿਹੜਾ ਹੁੰਦਾ ਮਤਲਬ ਚੁਣਨ ਦਾ ਵੀ ਬਹੁਤ ਇੱਕ ਵੱਖਰਾ ਜਿਹਾ ਢੰਗ ਹੁੰਦਾ ਹੈਗਾ। ਪੂਰੀ ਦੁਨੀਆ ਦੇ ਜਿੰਨੇ ਕ੍ਰਿਸਚੀਅਨ ਰਿਲੀਜਨ ਦੇ ਜਿਹੜੇ ਉਹ ਤੋਂ ਥੱਲੇ ਜਿਹੜੇ ਹੈੱਡ ਕੰਮ ਕਰਦੇ ਆ, ਤੇ ਉਹ 200-250 ਦੇ ਨੇੜੇ ਤੇੜੇ ਆ ਮੇਰੇ ਖਿਆਲ 'ਚ। ਉਹ 250 ਆਪਣੀਆਂ ਵੋਟਾਂ ਪਾਉਂਦੇ ਆ, ਵੋਟਾਂ ਕਰਕੇ ਵੀ ਕਿਹਨੂੰ ਸਭ ਤੋਂ ਜਿਹੜਾ ਵੱਧ ਪੜ੍ਹਿਆ ਲਿਖਿਆ ਜਾਂ ਕਿਵੇਂ ਹੈ, ਤੇ ਵੀ ਉਹਨੂੰ ਅਸੀਂ ਚੁਣਾਂਗੇ, ਹੈ ਨਾ। ਫਿਰ ਉਵੇਂ ਉਹਦੀ ਚੋਣ ਹੁੰਦੀ। ਹੁਣ ਅਸੀਂ ਆਏ ਹਾਂ ਇੱਕ ਮਿਊਜ਼ੀਅਮ ਦੇ ਵਿੱਚ, ਜਿਹੜਾ ਵੈਟੀਕਨ ਸਿਟੀ ਦਾ ਮਿਊਜ਼ੀਅਮ ਹੈ, ਤੇ ਇੱਥੇ ਸਾਡੀਆਂ ਟਿਕਟਸ ਵਗੈਰਾ ਗਾਈਡ ਚੈੱਕ ਕਰਾਉਣਗੇ ਤੇ ਫਿਰ ਅਸੀਂ ਇਹਦੇ ਅੰਦਰ ਜਾਵਾਂਗੇ। ਮਿਊਜ਼ੀਅਮ 'ਚ ਵੀ ਯਾਰ ਬਹੁਤ ਭੀੜ ਹੈ। ਅਸਲ 'ਚ ਵੈਟੀਕਨ ਸਿਟੀ ਸਾਰੇ ਹੀ ਦੇਖਣ ਲਈ ਬਹੁਤ ਭੀੜ ਰਹਿੰਦੀ ਹੈਗੀ। ਇੱਥੇ ਸਾਡੇ ਸਾਰੇ ਗਰੁੱਪ ਨੂੰ ਰੇਡੀਓ ਮਿਲਣਗੇ, ਟਿਕਟ ਦਿਖਾਉਣੀ ਹੈ ਤੇ ਰੇਡੀਓ ਲੈਣਾ ਤੇ ਅੱਗੇ ਲੰਘਣਾ ਹੈਗਾ। ਤੇ ਅੰਦਰ ਸਾਰਾ ਇਤਿਹਾਸ ਹੈ ਇਹਨਾਂ ਦਾ ਮਿਊਜ਼ੀਅਮ 'ਚ ਵੈਟੀਕਨ ਦਾ, ਇਹ ਕੰਟਰੀ ਦਾ, ਉਹ ਦੇਖ ਕੇ ਤੁਹਾਨੂੰ ਦੱਸਦੇ ਆ ਨਾਲ ਨਾਲ। ਆਡੀਓ ਗਾਈਡ ਇਹਨਾਂ ਨੇ ਇਹੋ ਜਿਹਾ ਦਿੱਤਾ, ਵੈਸੇ ਤਾਂ ਠੀਕ ਹੈ ਵੀ ਇਨਫੈਕਸ਼ਨ ਵਗੈਰਾ ਨਹੀਂ ਹੁੰਦੀ, ਤੇ ਪਰ ਇਹ ਹੈ ਮੇਰੇ ਪੱਗ ਦੇ ਥੱਲੋਂ ਦੀ ਲੱਗਣਾ ਬਹੁਤ ਮੁਸ਼ਕਲ ਹੈ ਇਹ। ਚਲੋ ਖੈਰ, ਖੁਸ਼ੀ ਨੇ ਦੱਸੀ ਜਾਣਾ ਨਾਲ ਨਾਲ। ਇਹਦੇ ਅੰਦਰ ਦੇਖਣ ਵਾਲੀਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨਾ, ਉਹਨਾਂ ਬਾਰੇ ਦੱਸਿਆ ਜਾ ਰਿਹਾ ਹਜੇ ਵੀ ਕਿੰਨੀਆਂ ਚੀਜ਼ਾਂ ਅਸੀਂ ਟੋਟਲ ਦੇਖਾਂਗੇ। ਆ ਰਹੀ ਹੈ। ਕਿਆ ਬਾਤ ਹੈ, ਮਿਊਜ਼ੀਅਮ ਹੈ ਕਮਾਲ ਹੈ। ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਹੁਣ ਜੀਸਸ ਕ੍ਰਾਈਸਟ ਦੀ ਉਹਨਾਂ ਦੀ ਜਿਹੜੀ ਲਾਈਫ ਹੈ ਜਾਂ ਬਾਈਬਲ ਹੈ, ਓਲਡ ਟੈਸਟਾਮੈਂਟ, ਨਿਊ ਟੈਸਟਾਮੈਂਟ, ਜਿਹੜੇ ਬਾਈਬਲ ਦੇ ਦੋ ਪਾਰਟ ਹੈ, ਉਹਨਾਂ ਨਾਲ ਸੰਬੰਧਿਤ ਪੇਂਟਿੰਗਸ ਨੇ ਸਾਰੀਆਂ।
ਤੇ ਨਿਊ ਟੈਸਟਾਮੈਂਟ। ਮਾਰਬਲ ਦਾ ਕੰਮ ਹੋਇਆ ਹੋਇਆ।
ਮਿਊਜ਼ੀਅਮ ਨਾ ਜਿਹੜਾ ਅੰਦਰੋਂ ਇਹ ਕਾਫੀ ਜ਼ਿਆਦਾ ਵੱਡਾ ਤੇ ਅੰਦਰ ਘੱਟ ਬੋਲਣਾ ਅਲਾਊਡ ਹੁੰਦਾ, ਤਾਂ ਕਰਕੇ ਦੱਸਿਆ ਨਹੀਂ ਜਾਂਦਾ। ਜਦੋਂ ਬਾਹਰ ਆ ਜਾਂਦੇ ਕਿਤੇ ਬਿਲਡਿੰਗ 'ਚ, ਉੱਥੇ ਦੱਸਿਆ ਜਾਂਦਾ ਹੈ। ਬਾਕੀ ਗਰੁੱਪ ਨਾਲ ਘੁੰਮਣ ਦਾ ਥੋੜ੍ਹਾ ਜਿਹਾ ਨਫੇ ਵੀ ਹੁੰਦੇ ਆ, ਫਾਇਦੇ ਇਹ ਹੈ ਕਿ ਸਾਨੂੰ ਟਿਕਟ ਮਿਲ ਗਈ, ਅੰਦਰ ਐਂਟਰੀ ਮਿਲ ਗਈ। ਨੁਕਸਾਨ ਇਹ ਹੈ ਜ਼ਿਆਦਾ ਟਾਈਮ ਰੁਕ ਨਹੀਂ ਸਕਦੇ, ਜਿੱਥੇ ਜਿੱਥੇ ਇਹਨਾਂ ਨੇ ਲੰਘਣਾ ਹੁੰਦਾ ਫਟਾਫਟ ਨਾਲ ਨਾਲ ਫਟਾਫਟ ਨਾਲ ਜਾਣਾ ਪੈਂਦਾ। ਹੁਣ ਫੇਰ ਦੁਬਾਰਾ ਅੰਦਰ ਐਂਟਰ ਹੋਏ ਆ। ਵੈਟੀਕਨ ਸਿਟੀ ਯਾਰ ਅੰਦਰੋਂ ਸੋਹਣਾ ਬੜਾ, ਮਿਊਜ਼ੀਅਮ ਤਾਂ ਮਸਟ ਵਿਜ਼ਿਟ ਹੈ ਤੇ ਮਤਲਬ ਪੱਕਾ ਦੇਖਣਾ ਚਾਹੀਦਾ ਬੰਦੇ ਨੂੰ ਅੰਦਰੋਂ ਇਹ।
ਗਰੁੱਪ 'ਚ ਇਹ ਵੀ ਨੁਕਸਾਨ ਹੋ ਜਾਂਦਾ, ਜਿੱਥੇ ਤੁਸੀਂ ਖੜਨਾ ਚਾਹੁੰਦੇ ਹੋ ਉੱਥੇ ਖੜਨ ਨਹੀਂ ਦਿੰਦੇ, ਉਦਾਂ ਹੀ ਖੜਾਈ ਰੱਖਦੇ ਆ ਤੁਹਾਨੂੰ, ਹਨਾ।
ਹਾਂਜੀ, ਅੱਗੇ ਨਾ ਅਸੀਂ ਐਂ ਕਹਿੰਦੇ ਹੁੰਦੇ ਸੀ ਵੀ ਇਹ ਗਰੁੱਪਸ ਵਾਲੇ ਝੰਡੇ ਜਿਹੇ ਕਿਉਂ ਚੱਕੀ ਫਿਰਦੇ ਰਹਿੰਦੇ ਆ, ਅੱਜ ਇਹਨਾਂ ਦਾ ਮਤਲਬ ਪਤਾ ਲੱਗਿਆ। ਹੁਣ ਝੰਡਾ ਹੀ ਦਿਖਦਾ ਹੁੰਦਾ ਦੂਰੋਂ, ਉਹ ਜਾਂਦੀ ਆ ਸਾਡੀ ਬੇਬੇ, ਤੇ ਬੰਦਾ ਤਾਂ ਦਿਖਦਾ ਨਹੀਂ ਇੰਨੀ ਭੀੜ 'ਚ ਕੋਈ। ਮਿਊਜ਼ੀਅਮ ਹੋਰ ਵੀ ਬਹੁਤ ਦੇਖਿਆ ਯਾਰ, ਪਰ ਵੈਟੀਕਨ ਸਿਟੀ ਦੀ ਜੋ ਅੰਦਰੋਂ ਗੱਲਬਾਤ ਹੈ ਨਾ, ਵਾਕਈ ਦੁਨੀਆ ਦਾ ਹੀ ਮਹਾਨ ਕਲਾਕਾਰੀਆਂ ਇੱਥੇ। ਜਿੰਨੀ ਅੰਦਰ ਪੇਂਟਿੰਗ ਹੈ, ਇਹਦੇ ਅੰਦਰ ਸਾਰੀਆਂ ਪੇਂਟਿੰਗਸ ਹੈ ਤੇ ਜਿਨ੍ਹਾਂ ਨੂੰ ਬਣਾਉਣ ਨੂੰ ਬਹੁਤ ਸਾਲਾਂ ਭਰ ਦਾ ਸਮਾਂ ਲੱਗਿਆ ਹੈ। ਤੇ ਪਰ ਕਮਾਲ ਆ, ਕਮਾਲ ਦੇਖਣ ਵਾਲਾ, ਜਿਹੜੇ ਪਾਸੇ ਮਰਜ਼ੀ ਜਿੰਨਾ ਮਰਜ਼ੀ ਦੇਖ ਲਓ। ਤੇ ਇਹ ਦੇਖੋ, ਹਜੇ ਕਿ ਮੈਂ ਸੁਣਿਆ ਸੀ ਕਹਿੰਦੇ ਸੀ ਵੀ ਮਿਊਜ਼ੀਅਮ ਦੇ ਅੰਦਰ ਕੁਝ ਖਾਸ ਨਹੀਂ, ਇੰਨਾ ਦੇਖਣ ਵਾਲਾ ਨਹੀਂ, ਪਰ ਅਸੀਂ ਦੇਖਣ ਆਏ, ਵਾਕਈ ਜੇ ਨਾ ਆਉਂਦੇ ਪਛਤਾਵਾ ਹੋਣਾ ਸੀ। ਜਿਹੜਾ ਤੁਹਾਨੂੰ ਪੋਪ ਦੀ ਰਿਹਾਇਸ਼ ਬਾਰੇ ਦੱਸ ਰਹੇ ਸੀ ਨਾ, ਇਹ ਸਾਰਾ ਉਹੀ ਪਾਰਟ ਹੈ। ਪ੍ਰਾਈਵੇਟ ਇੱਥੇ ਅਲਾਊਡ ਨਹੀਂ ਹੈਗਾ ਕਿਸੇ ਨੂੰ ਜਾਣਾ ਥੱਲੇ, ਤਾਂਹੀਓ ਤੁਹਾਨੂੰ ਪਬਲਿਕ ਨਹੀਂ ਮਿਲਦੀ। ਅਸੀਂ ਹੁਣ ਮਿਊਜ਼ੀਅਮ ਉੱਪਰ ਉੱਪਰ ਤੁਰੇ ਜਾਂਦੇ ਹਾਂ, ਐਦਾਂ ਉੱਪਰ ਉੱਪਰ ਦੇਖਣ ਨੂੰ ਹੈਗਾ। ਸਿਕਿਉਰਿਟੀ ਪੂਰੀ ਥਾਂ ਥਾਂ ਕੈਮਰੇ, ਪੁਲਿਸ, ਪਤਾ ਨਹੀਂ ਕੀ ਕੁਛ ਇੰਨਾ, ਪਤਾ ਨਹੀਂ ਕਿਉਂ ਖਤਰਾ ਜਾਂਦਾ ਹੈ ਵੀ ਸਭ ਤੋਂ ਵੱਡੀ ਉਪਾਧੀ ਹੈ, ਤਾਂ ਕਰਕੇ ਇੰਨੀ ਉਹ ਸਿਕਿਉਰਿਟੀ ਸੇਫਟੀ ਦਿੱਤੀ ਹੋਈ ਹੈ।
ਸਾਡੇ ਗਾਈਡ ਦੇ ਦੱਸਣ ਅਨੁਸਾਰ ਜਿਹੜੀ ਜਗ੍ਹਾ ਤੇ ਅਸੀਂ ਹੁਣ ਖੜੇ ਆ ਨਾ, ਇੱਥੇ ਕ੍ਰਿਸਚੀਅਨਿਟੀ ਦੇ ਬਹੁਤ ਮਹਾਨ ਸ਼ਖਸੀਅਤਾਂ ਦੀਆਂ ਪੇਂਟਿੰਗਸ ਬਣੀਆਂ ਹੋਈਆਂ ਨੇ ਤੇ ਉਹ ਸਾਰੀਆਂ ਵਰਲਡ ਦੇ ਵਿੱਚ ਆਪਾਂ ਨੂੰ ਹੋਰ ਕਿਤੇ ਵੀ ਨਹੀਂ ਉਹਨਾਂ ਦੇ ਫੇਸ ਦੇਖਣ ਨੂੰ ਮਿਲਣਗੇ, ਉਹ ਸਿਰਫ ਵੈਟੀਕਨ ਦੇ ਮਿਊਜ਼ੀਅਮ ਦੇ ਵਿੱਚ ਹੀ ਨੇ।
ਇਹ ਵਰਲਡ ਦੀ ਸਭ ਤੋਂ ਰੇਅਰ ਪੇਂਟਿੰਗ ਹੈ ਜਿਹੜੀ ਦੁਨੀਆ 'ਚ ਸਿਰਫ ਇੱਥੇ ਹੈ, ਵੈਟੀਕਨ ਸਿਟੀ ਦੇ ਮਿਊਜ਼ੀਅਮ 'ਚ, ਤੇ ਇਸ ਤੋਂ ਇਲਾਵਾ ਹੋਰ ਕਿਤੇ ਵੀ ਨਹੀਂ ਤੁਹਾਨੂੰ ਮਿਲੂਗੀ ਇਹ।
2.5 ਘੰਟੇ ਦਾ ਲਗਭਗ ਮਿਊਜ਼ੀਅਮ ਦਾ ਟੂਰ ਸੀਗਾ। ਲੱਤਾਂ ਰਹਿ ਗਈਆਂ, ਇੰਨਾ ਤੁਰਨਾ ਪਿਆ ਵੀ ਕਾਹਲੀ ਕਾਹਲੀ।
ਰਿਪਨ।
ਮੈਨੂੰ ਐ ਲੱਗਦਾ ਸਭ ਤੋਂ ਵੱਡਾ ਮਿਊਜ਼ੀਅਮ ਦੇਖਿਆ ਸੀ ਇਹ ਹੁਣ ਤੱਕ ਦਾ ਸਾਡੇ।
ਰਿਪਨ ਰਿਪਨ।
ਲਓ ਜੀ, ਫਾਈਨਲੀ ਆਪਣਾ ਇਹ ਟੂਰ ਜਿਹੜਾ ਸੀ ਇਹ ਸਮਾਪਤ ਹੁੰਦਾ ਹੈਗਾ ਵੈਟੀਕਨ ਦਾ। ਮਿਊਜ਼ੀਅਮ ਵੀ ਦੇਖ ਲਿਆ ਤੇ ਹੁਣ ਅਸੀਂ ਐਗਜ਼ਿਟ ਕਰਨ ਲੱਗੇ ਆ ਇਹਦੇ ਤੋਂ ਤੇ ਬਾਹਰਲੇ ਪਾਸੇ ਆਲਾ ਦੁਆਲਾ ਤੁਹਾਨੂੰ ਉਹ ਦਿਖਾਉਂਦੇ ਆ। ਵੈਟੀਕਨ ਸਿਟੀ ਨਾ ਜਿਹੜਾ ਯਾਰ ਸੋਹਣਾ ਬਹੁਤ ਬਣਾਇਆ ਹੋਇਆ ਹੈਗਾ ਤੇ ਪੁਰਾਣਾ ਢਾਂਚਾ ਹੈ ਮਤਲਬ ਸਾਰਾ, ਤੇ ਕ੍ਰਿਸਚੀਅਨ ਰਿਲੀਜਨ ਨਾਲ ਵੈਸੇ ਸਾਰੀ ਹਿਸਟਰੀ ਸੰਬੰਧਿਤ ਹੋਣੀ ਹੈ, ਪਰ ਦੇਖਣ ਯੋਗ ਆ ਮਤਲਬ ਆਪਣੇ ਆਪ 'ਚ ਬਹੁਤ ਜ਼ਿਆਦਾ ਸ਼ਾਨਦਾਰ। ਜਿਵੇਂ ਦੁਨੀਆ ਦਾ ਛੋਟਾ ਦੇਸ਼ ਕਹਿੰਦੇ ਨਾ, ਛੋਟਾ ਮੀਨਿੰਗ ਬਹੁਤ ਵੱਡੇ ਇਹਦੇ ਹੈ, ਛੋਟਾ ਪਰ ਮੀਨਿੰਗ ਮਤਲਬ ਇਤਿਹਾਸ ਇੰਨਾ ਸਾਂਭੀ ਬੈਠਾ ਹੈਗਾ। ਸੋ ਹੁਣ ਅਸੀਂ ਜਾ ਰਹੇ ਹਾਂ ਜੀ ਬਾਈਆਂ ਨੂੰ ਮਿਲਣ, ਜਿਹੜੇ ਪੰਜਾਬੀ ਬਾਈ ਤੁਸੀਂ ਪਿਛਲੇ ਵਲੌਗ 'ਚ ਵੀ ਦੇਖੇ ਹੋਣੇ, ਤੇ ਉਹ ਬਾਹਰ ਆਏ ਹੋਏ ਆ, ਵੇਟ ਕਰ ਰਹੇ ਆ ਤੇ ਉਹਨਾਂ ਨੂੰ ਮਿਲਦੇ ਆ। ਫਿਰ ਇੱਕ ਦੋ ਜਗ੍ਹਾ ਤੋਂ ਫੈਮਲੀਜ਼ ਨੂੰ ਮਿਲ ਕੇ ਆਉਣਾ ਹੈ ਤੇ ਉਹਨਾਂ ਦੇ ਘਰੇ ਬਾਰੇ ਜਾਣਾ। ਹਰ ਬੰਦਾ ਕਹਿੰਦਾ ਵੀ ਸਾਡੇ ਕੋਲ ਆਇਓ, ਸਾਡੇ ਕੋਲ ਆਇਓ। ਟਾਈਮ ਦੀ ਸ਼ਾਰਟੇਜ ਹੁੰਦੀ ਆ, ਤਾਂ ਕਰਕੇ ਨਹੀਂ ਜਾਇਆ ਜਾਂਦਾ ਕਈ ਵਾਰ। ਹੁਣ ਦੇਖਦੇ ਆ ਕੀ ਕੀ ਪਲਾਨ ਆ, ਉਹਨਾਂ ਨੂੰ ਪਤਾ। ਪਾਰਕਿੰਗ ਦੀ ਬਾਹਲੀ ਸਮੱਸਿਆ ਹੈਗੀ ਬਾਹਰ, ਲੱਭ ਕੇ ਬੰਦੇ ਮਸੀਂ ਲੱਭੇ ਨੇ। ਕਿੱਦਾਂ ਭਾਜੀ?
ਉਧਰ ਚੱਲੇ।
ਬਹਿਨੇ ਆ, ਬਹਿਨੇ ਆ, ਵਿੱਚ ਬਹਿਨੇ ਆ। ਲੰਬਾ ਤੁਰਨਾ ਪਿਆ ਅੱਜ, ਚੌੜਾ ਲੰਬਾ ਸਾਰਾ। ਦੇਸ਼ ਛੋਟਾ ਸੀ ਪਰ ਵੱਡਾ ਬਹੁਤ ਸੀਗਾ, ਤੁਰ ਕੇ ਗਾ ਕੇ ਆਇਆ ਸਾਰਾ।
ਉਹ ਜਦੋਂ ਮਿਊਜ਼ੀਅਮ ਗਏ, ਬਹੁਤ ਸੀਗਾ ਮਿਊਜ਼ੀਅਮ। ਹਾਂਜੀ, ਬਹੁਤ ਥਾਵਾਂ ਤੇ।
ਬਹੁਤ ਸੋਹਣਾ। ਲਓ ਜੀ, ਹੁਣ ਅਸੀਂ ਪਹੁੰਚੇ ਆ ਸ਼ਹਿਰ ਦੇ ਬਿਲਕੁਲ ਵਿਚਾਲੇ ਜੇ, ਤੇ ਬਾਈ ਜੀ ਹੁਣੇ ਕਹਿੰਦੇ ਵੀ ਪਹਿਲਾਂ ਖਾ ਪੀ ਲਈਏ ਕੁਛ, ਭੁੱਖ ਲੱਗੀ ਹੋਣੀ ਤੁਰ ਤੁਰ ਕੇ। ਤੇ ਇੰਡੀਅਨ ਰੈਸਟੋਰੈਂਟ ਲੱਭਿਆ ਅੱਜ ਅਸੀਂ ਅੱਜ ਕੋਈ, ਤੇ ਇੰਡੀਅਨ ਰੈਸਟੋਰੈਂਟ ਤੇ ਖਾਵਾਂਗੇ ਜਾ ਕੇ, ਦੇਖਦੇ ਆ ਕਿਹੜਾ ਹੈਗਾ। ਜਿਹੜਾ ਡੋਮ ਹਾਊਸ ਤੇ ਸਾਡੇ ਤੋਂ ਜਾਇਆ ਨਹੀਂ ਗਿਆ ਨਾ ਉੱਪਰਲੇ ਪਾਸੇ, ਇਹ ਕਹਿੰਦੇ ਤੁਹਾਡੀ ਰੀਝ ਅਧੂਰੀ ਰਹਿਣ ਦਿੰਦੇ। ਇੱਕ ਹੋਰ ਜਗ੍ਹਾ ਵੀ ਆ ਕਹਿੰਦੇ ਇਟਲੀ, ਇੱਥੇ ਰੋਮ ਦੇ ਵਿੱਚ, ਤੇ ਕਹਿੰਦੇ ਉੱਥੋਂ ਪੂਰਾ ਤੁਹਾਨੂੰ ਵਿਊ ਦਿਖ ਜੂਗਾ, ਵੀ ਉੱਥੋਂ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਬਾਈ ਜੀ। ਜੀ ਜੀ ਜੀ, ਕੀ ਹਾਲ ਚਾਲ ਨੇ ਜੀ? ਚੜ੍ਹਦੀ ਕਲਾ।
ਕਿੱਦਾਂ ਚੱਲ ਰਿਹਾ ਰੋਮ ਦਾ ਟੂਰ ਜੀ?
ਜੀ ਵਧੀਆ ਚੱਲ ਰਿਹਾ ਜੀ। ਲਓ ਜੀ, ਇਟਾਲੀਅਨ ਖਾਂਦੇ ਸੀ ਪਹਿਲਾਂ ਤਾਂ, ਇਟਾਲੀਅਨ ਖਾਣੇ ਦਾਣਿਆਂ ਤੋਂ ਅੱਕ ਕੇ ਪੰਜਾਬੀ ਖਾਣੇ,
Back to basic.
Back to basic.
ਪੰਜਾਬੀਆਂ ਨੂੰ ਜਿੱਥੇ ਮਰਜ਼ੀ ਲਾਏ ਜੋ, ਰੋਟੀਆਂ ਦੇ ਨਾਲ ਨੀ ਢਿੱਡ ਭਰਦੇ।
ਰੋਟੀਆਂ ਰੋਟੀਆਂ ਮੇਰਾ ਨਹੀਂ ਕਹਿੰਦੇ ਵੀ ਢਿੱਡ ਭਰ ਗਿਆ।
ਗੁਰੂ ਬਿਨਾਂ ਜਿਵੇਂ ਗਤੀ ਨਹੀਂ, ਆਪਣੀ ਰੋਟੀ ਬਿਨਾਂ।
ਲਓ ਜੀ, ਪਹੁੰਚ ਗਏ ਕੜਾਹੀਆਂ, ਕੜਾਹੀਆਂ, ਬਾਲਟੀਆਂ, ਆਪਣੇ ਆਪਣੇ ਖਾਣੇ ਨੇ ਇਹ, ਆਪਣੇ ਖਾਣੇ ਹੈ।
ਕਹਿੰਦੇ ਦਾਲਾਂ ਵਾਗਰੂ ਜੀ।
ਤੇ ਰੋਟੀ ਇਟਾਲੀਅਨ ਜ਼ਿਆਦਾ ਖਾਂਦੇ ਰਹੇ ਆ ਜੀ ਹੁਣ ਤਾਂ ਪਿਛਲੇ ਵਾਹਵਾ ਦਿਨਾਂ ਤੋਂ। ਇੱਧਰ ਤੱਕ ਪਹੁੰਚ ਗਏ ਆ। ਚੌਲ ਆ ਗਏ, ਜਿੰਦ ਜਾਨ ਪੰਜਾਬੀਆਂ ਦੀ ਵੀ, ਖਾਸ ਕਰਕੇ ਇੰਡੀਅਨ ਦੀ। ਚਲੋ ਕਰੀਏ ਸ਼ੁਰੂ ਜੀ।
ਇੱਕ ਰਾਈਟ।
ਸ਼ੁਕਰੀਆ ਜੀ। ਜੀ ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਲੋ ਜੀ।
ਰੋਮ ਸ਼ਹਿਰ ਹੈ ਨਾ ਜਿਹੜਾ, ਜਾਂ ਵੈਟੀਕਨ ਸਿਟੀ ਹੈ, ਇਹ ਅੰਦਰਲੇ ਪਾਸਿਓਂ ਹੀ ਥੋੜਾ ਜਿਹਾ ਟੱਚ ਦਿੱਤਾ ਹੋਇਆ, ਬਾਹਰੋਂ ਆਮ ਸ਼ਹਿਰਾਂ ਵਰਗੀ ਸ਼ਹਿਰ ਨੇ। ਇਹ ਦੇਖੋ ਹੁਣ ਬਾਹਰਲੇ ਪਾਸੇ ਆਏ ਹਾਂ ਅਸੀਂ, ਤੇ ਜਿਵੇਂ ਆਮ ਹੋਰ ਸ਼ਹਿਰ ਹੁੰਦੇ ਆ ਉਸੇ ਤਰ੍ਹਾਂ ਸਾਰੇ ਸ਼ਹਿਰਾਂ ਦੀ ਤਰ੍ਹਾਂ ਘਰ, ਉਹੀ ਇਮਾਰਤਾਂ। ਤੇ ਅਸੀਂ ਜਾਣਾ ਸੜਕ ਤੇ ਉਧਰਲੇ ਪਾਸੇ। ਤੇ ਸ਼ਹਿਰ ਨੂੰ ਇਹਨੂੰ ਘੁੰਮਣ ਲਈ ਨਾ ਪਬਲਿਕ ਟਰਾਂਸਪੋਰਟ ਹੈ ਜਿਹੜੀ, ਤੇ ਉਹ ਟਰੈਮ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਜਿਵੇਂ ਇੱਥੇ ਟਰੈਮ ਦੀ ਲਾਈਨ ਆ, ਇੱਥੇ ਟਰੈਮਸ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਬਲਿਕ ਟਰਾਂਸਪੋਰਟ ਆ, ਇਹ ਤੇ ਵੀ ਵਧੀਆ ਘੁੰਮ ਫਿਰ ਸਕਦੇ ਆ। ਹੁਣ ਅਸੀਂ ਜਾਣਾ ਹੈਗਾ ਜਿੱਥੋਂ ਸ਼ਹਿਰ ਦਾ ਸਭ ਤੋਂ ਉੱਪਰਲੇ ਪਾਸੇ ਇੱਕ ਵਿਊ ਦਿਖਦਾ, ਉਹ ਵਿਊ ਪੁਆਇੰਟ ਦਿਖਾਉਂਦੇ ਆ ਤੇ ਫਿਰ ਅੱਜ ਦੇ ਵਲੌਗ ਦੀ ਇਹਦੀ ਆਪਾਂ ਸਮਾਪਤੀ ਕਰਾਂਗੇ। ਇਹ ਅਸੀਂ ਪਹੁੰਚ ਗਏ ਹਾਂ ਸ਼ਹਿਰ ਦੇ ਬਿਲਕੁਲ ਉੱਪਰਲੇ ਪਾਸੇ, ਜਿੱਥੋਂ ਇਹ ਪੂਰਾ ਵਿਊ ਦਿਖਦਾ। ਤੇ ਅਸੀਂ ਦੇਖਿਆ ਸੀਗਾ 4 ਕੁ ਦਿਨ ਪਹਿਲਾਂ ਫੀਰੈਂਸੇ ਵੀ ਦੇਖਿਆ ਸੀਗਾ, ਤੁਹਾਨੂੰ ਉਦੋਂ ਵੀ ਦੱਸਿਆ ਸੀ ਹਰੇਕ ਸ਼ਹਿਰ 'ਚ ਇੱਕ ਨਾ ਇੱਕ ਵਿਊ ਪੁਆਇੰਟ ਹੁੰਦਾ ਇਹੋ ਜਿਹਾ, ਯੂਰਪ 'ਚ ਤਾਂ ਖਾਸ ਕਰਕੇ।
ਤੇ ਭਾਈ ਜਿਹੜੀ ਇਹ ਵਾਲੀ ਜਗ੍ਹਾ ਨਾ, ਇਹਨੂੰ ਰੋਮ ਦਾ ਦਿਲ ਕਿਹਾ ਜਾਂਦਾ ਹੈ।
ਹਾਂਜੀ।
ਇਹ ਵਾਲੇ ਪਿਆਸੇ ਦਾ ਨਾਂ ਹੈ ਪਿਆਸਾ ਜੁਸੈਪੇ ਗਰੀਬਾਲਦੀ।
ਹਾਂਜੀ।
ਤੇ ਉਹਦੇ ਨਾਲ ਮਤਲਬ ਇੱਥੋਂ ਪੂਰੀ ਰੋਮਾ ਦਿਖਦੀ ਹੈ, ਜਿੰਨੇ ਵੀ ਆਪਣੇ ਟੂਰਿਸਟ ਪੁਆਇੰਟ ਆਪਣੇ ਨਾ, ਜਿੱਦਾਂ ਪਿਆਸਾ ਜੈਨੀਕੋਲੋ ਦੇ ਉੱਤੇ ਖੜ ਕੇ ਤੁਸੀਂ ਸਾਰੇ ਟੂਰਿਸਟ ਪੁਆਇੰਟ ਨੂੰ ਇੱਥੋਂ ਵਾਚ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ, ਮਤਲਬ ਸਾਰੀਆਂ ਹਿਸਟੋਰੀਕਲ ਪਲੇਸਿਸ ਰੋਮ ਦੀਆਂ ਇੱਥੋਂ ਦਿਖਦੀਆਂ।
ਹਾਂਜੀ ਹਾਂ, ਇੱਥੋਂ ਦਿਖਦੀ ਹੈ। ਪਰ ਜੇ ਤੁਸੀਂ ਕਿਤੇ ਰਾਤ ਨੂੰ ਕਦੇ ਆਉਣਾ ਤੁਹਾਡਾ ਸਬੱਬ ਬਣਿਆ ਨਾ, ਤਾਂ ਬਾਹਲੀ ਜ਼ਿਆਦਾ ਘੈਂਟ ਲੁੱਕ ਹੁੰਦੀ ਹੈ, ਕਿਉਂਕਿ ਹਰੇਕ ਵੱਖਰੀ ਵੱਖਰੀ ਪਲੇਸ ਉੱਤੇ ਵੱਖਰੀ ਵੱਖਰੀ ਤਰ੍ਹਾਂ ਦੀ ਲਾਈਟ ਹੁੰਦੀ ਆ।
ਹੂੰ ਓਕੇ, ਮੈਂ ਕੋਲੋਜ਼ੀਅਮ ਤੇ ਵੱਖਰੀ ਤਰ੍ਹਾਂ ਦੀ ਲਾਈਟ ਹੈ ਤੇ ਹੋਰ ਅੱਛਾ, ਸਾਰੀਆਂ ਥਾਵਾਂ ਤੇ ਅਲੱਗ-ਅਲੱਗ ਲਾਈਟ ਹੈ।
ਵੱਖਰੀ ਲਾਈਟ ਹੁੰਦੀ ਹੈ, ਹਾਂਜੀ ਹਾਂ। ਪਿਆਸਾ ਵੈਨੇਸੀਆ ਤੇ ਵੱਖਰੀ ਲਾਈਟ ਹੁੰਦੀ ਆ, ਹਨਾ, ਅਲੱਗ ਲਾਈਟ ਹੁੰਦੀ ਹੈ ਤੇ ਸਭ ਲਾਈਟਾਂ ਜਗਦਾ ਮੈਂ ਕਿਤੇ ਇੱਕ ਬਾਹਲੀ ਯਾਰ ਘੈਂਟ ਗੱਲਬਾਤ ਬਣਦੀ। ਤੁਸੀਂ ਕਦੇ ਇਨ ਫਿਊਚਰ ਕਦੇ ਆਓ, ਆਪਾਂ ਤੁਹਾਨੂੰ ਇਹ ਵੀ ਖੁਆਇਸ਼ ਦਿਲ ਦੀ ਰਹਿ ਗਈ ਸਾਡੇ ਵਿੱਚ।
ਜੀ, ਕੋਈ ਗੱਲ ਨਹੀਂ ਜੀ। ਚਲੋ ਹੁਣ ਅੱਗੋਂ ਦੇਖਦੇ ਆ ਥੋੜਾ ਜਿਹਾ। ਆਲੇ ਦੁਆਲੇ ਰੋਮ ਦੇ ਪਹਾੜ ਹੈ, ਪਹਾੜਾਂ ਦੇ ਵਿੱਚ ਵਸਿਆ ਹੋਇਆ ਜਿਹੜਾ ਰੋਮ ਸ਼ਹਿਰ ਹੈਗਾ, ਤੇ ਜ਼ਿਆਦਾ ਵਧੀਆ ਵਿਊ ਪੁਆਇੰਟ ਨਹੀਂ ਹੈਗਾ, ਤੇ ਜਿੰਨਾ ਵੈਟੀਕਨ ਤੋਂ ਅਸਲ 'ਚ ਜ਼ਿਆਦਾ ਵਧੀਆ ਦਿਖਣਾ ਸੀਗਾ, ਪਰ ਠੀਕ ਹੈ, ਸ਼ਹਿਰ ਦੇ ਉੱਪਰ ਹੈ, ਦੂਰ ਤੱਕ ਇੱਕ ਤੁਹਾਨੂੰ ਜਨਰਲ ਓਵਰਵਿਊ ਜਿਹਾ ਦਿਖਦਾ। ਐਡਾ ਵੱਡਾ ਸ਼ਹਿਰ ਹੈ ਰੋਮ। ਆ ਦੇਖੋ ਇੱਧਰ ਨੂੰ ਕਾਫੀ ਵੱਡਾ ਹੈਗਾ, ਤੁਹਾਨੂੰ ਦਿਖਾ ਦਾਂ ਨੇੜਿਓਂ ਥੋੜਾ ਜਿਹਾ। ਉਹ ਦੇਖੋ ਸਾਹਮਣੇ, ਐਦਾਂ ਦਾ ਸਾਰਾ ਸ਼ਹਿਰ ਇਹ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਵੈਟੀਕਨ ਸਿਟੀ ਤੇ ਹੋਰ ਰੋਮ ਸ਼ਹਿਰ ਥੋੜਾ ਬਹੁਤਾ ਸਾਰਾ ਦਿਖਾਉਣਾ ਸੀਗਾ। ਰੋਮ ਦਾ ਤੇ ਵੈਟੀਕਨ ਦਾ ਮੈਂ ਇੱਥੇ ਨਾ ਡਿਫਰੈਂਸ ਲੱਭ ਰਿਹਾ ਸੀ ਉੱਪਰ ਖੜ ਕੇ ਕਿ ਉੱਪਰੋਂ ਇਹ ਕਿ ਅਲੱਗ ਦਿਖਦਾ ਕਿ ਨਹੀਂ। ਇੰਨਾ ਕੁ ਜ਼ਿਆਦਾ ਮਿਕਸ ਅਪ ਹੋਇਆ ਪਿਆ ਉੱਪਰਲੇ ਪਾਸਿਓਂ, ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿੱਥੇ ਵੈਟੀਕਨ ਸਿਟੀ ਹੈਗਾ, ਮਤਲਬ ਉਹ ਅਲੱਗ ਦੇਸ਼ ਹੈਗਾ ਕਿਉਂਕਿ, ਤੇ ਕਿੱਥੇ ਰੋਮ ਹੈਗਾ। ਹਾਲਾਂਕਿ ਜਿਹੜਾ ਬਾਰਡਰ ਸੀ ਉਹ ਵੀ ਤੁਸੀਂ ਦੇਖੀ ਆ, ਉਹ ਤਾਂ ਸਿਰਫ ਹੈ ਹੀ ਐਂ ਸੀਗਾ ਜਿਵੇਂ ਇੰਨੇ ਕੁ ਬੈਰੀਅਰ ਜੇ ਲੱਗੇ ਹੋਏ ਸੀ, ਹਨਾ, ਹੋਰ ਤਾਂ ਕੁਝ ਹੈ ਹੀ ਨਹੀਂ ਸੀਗਾ। ਮਿਕਸ ਅਪ ਤਾਂ ਹੋਣੀ ਆ, ਉੱਪਰੋਂ ਬਿਲਡਿੰਗਸ ਨੇ, ਕਿਹੜਾ ਜ਼ਿਆਦਾ ਪਤਾ ਲੱਗਦਾ ਹੈਗਾ। ਸੋ ਪਹਿਲਾਂ ਤਾਂ ਬਾਈ ਜੀ ਹੁਣਾਂ ਦਾ thank you, ਇਹਨਾਂ ਦੋਵਾਂ ਦਾ, ਜਿਨ੍ਹਾਂ ਨੇ ਸਾਨੂੰ ਟਾਈਮ ਦੇ ਰਹੇ ਆ ਹਰ ਰੋਜ਼ ਟਾਈਮ ਚੋਂ ਟਾਈਮ ਕੱਢ ਕੇ। ਸ਼ੁਕਰੀਆ ਬਾਈ ਤੁਹਾਡਾ ਤੇ ਮਿਹਰਬਾਨੀ।
ਨਹੀਂ, ਸ਼ੁਕਰੀਆ ਕਾਹਦੀ, ਕਿਹਦੀ ਗੱਲ ਹੈ ਵੀਰੇ, ਤੁਸੀਂ ਆਏ, ਧੰਨਵਾਦ ਤੁਹਾਡਾ।
ਤੇ ਇਹ ਬਾਈ ਫਤਿਹਗੜ੍ਹ ਸਾਹਿਬ ਤੋਂ ਨੇ, ਗੰਡੂਆ ਪਿੰਡ ਹੈ ਨਾ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ ਹਾਂਜੀ,
ਤੇ ਇਹ ਆਪਣੇ ਭਾਜੀ ਮਨਜੀਤ ਸਿੰਘ, ਇਹ ਵੀ ਇਹ ਹੁਸ਼ਿਆਰਪੁਰ ਤੋਂ, ਤੁਹਾਡਾ ਹੁਸ਼ਿਆਰਪੁਰ ਫਗਵਾੜਾ, ਇਹਨਾਂ ਦਾ ਫਗਵਾੜਾ। ਸ਼ੁਕਰੀਆ ਤੁਹਾਡਾ ਦੋਵਾਂ ਦਾ ਬਹੁਤ ਬਹੁਤ ਹੈ।
ਤੁਹਾਡਾ ਬਹੁਤ ਧੰਨਵਾਦ ਤੁਸੀਂ ਸਾਨੂੰ।
ਤੇ ਜਿਹੜਾ ਰੋਮ ਆਇਆ ਜਾਂ ਸਾਡਾ ਕੱਲ ਦੇ ਆਏ ਆ ਸੀ ਤੇ ਕੱਲ ਦੇ ਸਾਨੂੰ ਘੁਮਾ ਫਿਰਾ ਰਹੇ ਆ। ਬਾਕੀ ਆਉਣ ਵਾਲਾ ਵਲੌਗ ਹੈ ਜਿਹੜਾ, ਉਹਦੇ 'ਚ ਤੁਹਾਨੂੰ ਪੰਜਾਬੀਆਂ ਦਾ ਇੱਥੇ ਇੱਕ ਪਿੰਡ ਹੈ ਤੇ ਬੈਲਾ ਫਾਰਨੀਆ ਕਰਕੇ ਜਗ੍ਹਾ ਦਾ ਨਾਮ ਹੈ, ਲਾਤੀਨਾ ਪ੍ਰੋਵੀਨੈਂਚੇ ਪੈਂਦਾ ਨੂੰ, ਲਾਤੀਨਾ ਪ੍ਰੋਵੀਨੈਂਚੇ ਪੈਂਦਾ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ। ਤੇ ਜਿਵੇਂ ਸਾਊਥ ਹਾਲ ਇੰਗਲੈਂਡ ਵਾਲਿਆਂ ਨੇ ਨਾ ਸਾਊਥ ਹਾਲ 'ਚ ਭਰ ਰੱਖਿਆ, ਦੱਬ ਰੱਖਿਆ, ਸਾਰੇ ਉੱਥੋਂ ਗੋਰੇ ਭਜਾ ਤੇ, ਤੇ ਉਵੇਂ ਇਟਲੀ ਦੇ ਵਿੱਚ ਵੀ ਇੱਕ ਹੈ, ਇਟਾਲੀਅਨ ਕਹਿੰਦੇ ਕੋਈ ਵੀ ਨਹੀਂ ਰਹਿੰਦਾ, ਕੋਈ ਵੀ ਨਹੀਂ ਰਹਿੰਦਾ ਜੀ ਉੱਥੇ।
ਨਹੀਂ, ਬਹੁਤ ਇੱਕ ਅੱਧਾ ਘਰ ਕੋਈ ਹੈ।
ਇਟਾਲੀਅਨ ਕਹਿੰਦੇ ਇੱਕ ਵੀ ਨਹੀਂ ਰਹਿੰਦਾ, ਇੱਕ ਅੱਧਾ ਘਰ ਹੀ ਹੈਗਾ, ਬਾਕੀ ਸਾਰੇ ਪੰਜਾਬੀ ਰਹਿੰਦੇ ਆ। ਸੋ ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ, ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।